ਮੈਂ Vishal Awasthi ਆਮ ਆਦਮੀ ਪਾਰਟੀ ਤੋਂ ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦੇ ਵਿੱਚ ਅੱਜ ਮੈਂ ਸਮੁੱਚੇ ਭਾਰਤ ਨੂੰ, ਸਮੁੱਚੇ ਦੇਸ਼ ਨੂੰ, ਪੰਜਾਬ ਨੂੰ ਇੱਕ ਬਹੁਤ ਬੜੀ ਮੁਬਾਰਕਬਾਦ ਦੇਣਾ ਚਾਹੂੰਗਾ ਕਿ ਅੱਜ ਪੰਦਰਾਂ ਅਗਸਤ ਦੇ ਦਿਨ ਅਸੀਂ ਚੁਹੱਤਰਵਾਂ ਸੈਵਨਟੀ ਫੋਰਥ AJADI DIWAS ਮਨਾਉਣ ਜਾ ਰਹੇ ਹਾਂ, ਸੁਤੰਤਰਤਾ ਦਿਵਸ ਮਨਾਉਣ ਜਾ ਰਹੇ ਹਾਂ। ਅੱਜ ਸਾਨੂੰ ਆਜ਼ਾਦ ਹੋਏ ਨੂੰ ਚੁਹੱਤਰ ਸਾਲ ਹੋ ਗਏ। ਨਾਲ ਹੀ ਨਾਲ ਮੈਂ ਸਾਰਿਆਂ ਨੂੰ ਇੱਕ ਇੱਕ ਮੈਸੇਜ ਵੀ ਜ਼ਰੂਰ ਦੇਣਾ ਚਾਹੂੰਗਾ ਕਿ ਜਰਾ ਅਸੀਂ ਬੈਠ ਕੇ ਸੋਚੀਏ, ਅੱਜ ਸਾਡੇ ਦੇਸ਼ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਸਾਡੇ ਦੇਸ਼ ਦੇ ਜਿਹੜੇ ਲੋਕ ਹੈ, ਬੁੱਧੀਜੀਵੀ ਲੋਕ ਹੈ ਔਰ ਬਾਕੀ ਦੇਸ਼ ਦੀ ਜਿੰਨੀ ਜਨਤਾ ਹੈ, ਮੈਂ ਉਹਨਾਂ ਨੂੰ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦਾ ਕਿ ਅੱਜ ਸਾਨੂੰ ਆਜ਼ਾਦ ਹੋਏ ਨੂੰ ਜਿੱਥੇ ਚੁਹੱਤਰ ਸਾਲ ਹੋ ਗਏ, ਕਿਤੇ ਨਾ ਕਿਤੇ ਸਾਡੇ 'ਤੇ ਜਿਹੜੇ ਸੀ ਗੋਰੇ ਰਾਜ ਕਰਦੇ ਸੀ, ਪਰ ਅੱਜ ਵੀ ਅਸੀਂ ਉਸ ਗੁਲਾਮੀ ਚੋਂ ਬਾਹਰ ਨਹੀਂ ਨਿਕਲੇ। ਅੱਜ ਵੀ ਸਾਡੇ ਉੱਤੇ ਕਿਸੇ ਟਾਈਮ ਗੋਰਿਆਂ ਨੇ ਰਾਜ ਕੀਤਾ ਸੀ, ਅੱਜ ਸਾਡੇ ਉੱਤੇ ਕਾਲੇ ਰਾਜ ਕਰ ਰਹੇ ਹੈ। ਤਾਂ ਤੁਸੀਂ ਸਮਝ ਜਾਣਾ ਚਾਹੁੰਦੇ ਹੋਵੋਗੇ, ਸਮਝਦੇ ਹੋਵੋਗੇ ਕਿ ਮੈਂ ਕੀ ਕਹਿਣਾ ਚਾਹ ਰਿਹਾ। ਅੱਜ ਵੀ ਅਸੀਂ ਗੁਲਾਮੀ ਦੀ ਜੰਜੀਰਾਂ ਦੇ ਵਿੱਚ ਜਕੜੇ ਹੋਏ ਹਾਂ, ਅਸੀਂ ਪੂਰੀ ਤਰ੍ਹਾਂ ਆਜ਼ਾਦ ਨਹੀਂ ਹੋਏ। ਸਾਡੇ ਦੇਸ਼ 'ਚੋਂ ਅੱਜ ਵੀ ਬੇਈਮਾਨੀ, ਭ੍ਰਸ਼ਟਾਚਾਰੀ, ਜਿਹੜਾ ਸਾਡੇ ਦੇਸ਼ ਦੇ ਵਿੱਚ ਅੱਜ ਵੀ ਕਈ ਕਾਨੂੰਨ ਇਸ ਤਰੀਕੇ ਦੇ ਨੇ, ਅੱਜ ਵੀ ਸਾਡੇ ਉੱਤੇ ਕਈ ਬੰਦਿਸ਼ਾਂ ਐਸੀਆਂ ਐਸੀਆਂ ਹੈ ਜਿਹਦੇ ਖਿਲਾਫ ਅਸੀਂ ਆਵਾਜ਼ ਨਹੀਂ ਉਠਾ ਸਕਦੇ। ਸੋ ਪੰਦਰਾਂ ਅਗਸਤ ਦੇ ਦਿਨ, ਸੁਤੰਤਰਤਾ ਦੇ ਦਿਨ, ਮੈਂ ਆਪਣੇ ਪੂਰੇ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਇਹੀ ਮੈਸੇਜ ਦੇਣਾ ਚਾਹੁੰਦਾ, ਨੌਜਵਾਨ ਪੀੜ੍ਹੀ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਆਓ ਅਸੀਂ ਸੁਤੰਤਰਤਾ ਦਾ ਜਸ਼ਨ ਮਨਾਈਏ ਤੇ ਪੂਰੀ ਤਰ੍ਹਾਂ ਜੋ ਸੁਤੰਤਰਤਾ, ਜਿਸ ਤਰ੍ਹਾਂ ਦੀ ਸੁਤੰਤਰਤਾ ਸਾਨੂੰ ਮਿਲਣੀ ਚਾਹੀਦੀ ਹੈ, ਮੈਂ ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਆਓ ਅਸੀਂ ਮਿਲ ਕੇ ਇਸ ਵਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਤੇ ਪੰਜਾਬ ਨੂੰ ਗੁਲਾਮੀ ਦੀ ਜ਼ੰਜੀਰਾਂ ਦੇ ਵਿੱਚੋਂ ਕੱਢੀਏ। ਪੰਜਾਬ ਦੇ ਵਿੱਚ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਕਹਿਣ ਦੀ ਜ਼ਰੂਰਤ ਨਹੀਂ ਹੈ, ਪੰਜਾਬ ਦੇ ਵਿੱਚ ਭਾਂਤ ਭਾਂਤ ਦੇ ਜਿਹੜੇ ਹੈਗੇ ਆ ਮਾਫੀਆ, ਰੇਤ ਮਾਫੀਆ, ਬਿਜਲੀ ਮਾਫੀਆ, ਸ਼ਰਾਬ ਮਾਫੀਆ, ਭ੍ਰਸ਼ਟਾਚਾਰੀ। ਸਾਡਾ ਪੰਜਾਬ ਅੱਜ ਦੋ ਲੱਖ ਚੁਹੱਤਰ ਹਜ਼ਾਰ ਕਰੋੜ ਦੇ ਘਾਟੇ 'ਚ ਹੈ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਤਿੰਨ ਹਜ਼ਾਰ ਕਰੋੜ ਰੁਪਏ ਦੇ ਘਾਟੇ ਦੇ ਵਿੱਚ ਸਾਡਾ ਪੰਜਾਬ ਚੱਲ ਰਿਹਾ। ਸੋ ਇਸ ਪੰਜਾਬ ਨੂੰ ਘਾਟੇ ਦੇ ਵਿੱਚੋਂ ਬਾਹਰ ਕੱਢਣ ਲਈ, ਇਸ ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਸਾਰੀ ਨੌਜਵਾਨ ਪੀੜ੍ਹੀ ਨੂੰ ਕਮਰ ਕੱਸਣੀ ਪਊਗੀ ਤੇ ਇਸ ਸੁਤੰਤਰਤਾ ਨੂੰ ਜੇ ਅਸੀਂ ਪੂਰੀ ਤਰ੍ਹਾਂ ਜੀਣਾ ਚਾਹੁੰਦੇ ਹਾਂ, ਅਸੀਂ ਸੁਤੰਤਰ ਹੋਣਾ ਚਾਹੁੰਦੇ ਹਾਂ, ਇਸ ਵਾਰ ਅਸੀਂ ਕਿਸੇ ਵੀ ਝੂਠੇ ਵਾਅਦਿਆਂ ਦੇ ਵਿੱਚ, ਲਾਰਿਆਂ ਦੇ ਵਿੱਚ, ਅਸੀਂ ਕਿਸੇ ਵੀ ਕਿਸਮ ਦੇ ਲਾਲਚ ਦੇ ਵਿੱਚ ਆਪਣਾ ਜ਼ਮੀਰ, ਆਪਣੀ ਵੋਟ ਨਾ ਵੇਚੀਏ। ਕਿਸੇ ਵੀ ਤਰੀਕੇ ਦੀ ਸ਼ਰਾਬ ਜਾਂ ਪੈਸੇ ਦੇ ਲਾਲਚ ਨੂੰ ਲੈ ਕੇ ਅਸੀਂ ਇਸ ਵਾਰ ਜਿਹੜਾ ਹੈ ਵੋਟ ਨਾ ਪਾਈਏ। ਸੋ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਸਾਰੇ ਨੌਜਵਾਨ ਸਾਡੀ ਆਮ ਆਦਮੀ ਪਾਰਟੀ ਦਾ ਸਾਥ ਦੇਣ। ਇਸ ਵਾਰ ਆਪਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਤੇ ਪੂਰੀ ਤਰ੍ਹਾਂ ਅਸੀਂ ਸੁਤੰਤਰਤਾ ਦਾ ਜਸ਼ਨ ਮਨਾਈਏ। ਅਸੀਂ ਜਾਣਦੇ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਜਿਹੜੀ ਸੋਚ ਨਾਲ ਕੰਮ ਕੀਤੇ ਹੈ, ਚਾਹੇ ਉਹ ਹੈਲਥ ਸਟਰਕਚਰ ਲੈ ਲਓ, ਚਾਹੇ ਉਹ ਐਜੂਕੇਸ਼ਨ ਲੈਵਲ ਲੈ ਲਓ, ਚਾਹੇ ਬਾਕੀ ਅਸੀਂ ਬਜ਼ੁਰਗਾਂ ਦੀ ਪੈਨਸ਼ਨ ਲਈਏ, ਨੌਜਵਾਨਾਂ ਵਾਸਤੇ ਜੋ ਉਹਨਾਂ ਨੇ ਕੀਤਾ, ਪਲੇਅਰਸ ਵਾਸਤੇ ਸਪੋਰਟਸ ਦੇ ਵਿੱਚ ਜੋ ਉਹਨਾਂ ਨੇ ਕੀਤਾ, ਤੇ ਸਾਡਾ ਪੰਜਾਬ ਓਨਾ ਹੀ ਪਿੱਛੇ ਚਲਾ ਗਿਆ।
ਅੱਜ ਸਾਡਾ ਪੰਜਾਬ ਸੁਤੰਤਰਤਾ ਤੋਂ ਚੁਹੱਤਰ ਸਾਲ ਬਾਅਦ ਸਾਡਾ ਪੰਜਾਬ ਸਤਾਰ੍ਹਵੇਂ ਨੰਬਰ ਤੇ ਚਲਾ ਗਿਆ, ਜਿਹੜਾ ਪਹਿਲੇ ਨੰਬਰ ਤੇ ਹੁੰਦਾ ਸੀ। ਜੇ ਅੱਜ ਅਸੀਂ ਫੇਰ ਝੂਠੇ ਵਾਅਦੇ ਕਰਨ ਵਾਲੀ ਸਰਕਾਰ, ਐਸੇ ਲੋਕ ਜਿਹੜੇ ਹੱਥ ਦੇ ਵਿੱਚ ਗੁੜ- ਗੁਟਕਾ ਸਾਹਿਬ ਨੂੰ ਪਕੜ ਕੇ ਝੂਠੀਆਂ ਸੌਹਾਂ ਖਾਂਦੇ ਆ ਔਰ ਚੁਣਾਵਾਂ ਦੇ ਵਿੱਚ ਕਿਸੇ ਵੀ ਤਰੀਕੇ ਦਾ ਲਾਲਚ ਦੇ ਦਿੰਦੇ ਆ। ਤੁਸੀਂ ਜਿਸ ਤਰ੍ਹਾਂ ਜਾਣਦੇ ਹੋ ਕਿ ਕੇਜਰੀਵਾਲ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇੱਕ ਵਾਅਦਾ ਕੀਤਾ ਕਿ ਜੇ ਪੰਜਾਬ 'ਚ ਉਹਨਾਂ ਦੀ ਸਰਕਾਰ ਆਂਦੀ ਹੈ ਤੇ ਸਾਡੀ ਸਰਕਾਰ ਆਂਦੀ, ਆਮ ਆਦਮੀ ਪਾਰਟੀ ਦੀ ਸਰਕਾਰ ਆਂਦੀ ਹੈ, ਅਸੀਂ ਬਿਜਲੀ ਦੇਵਾਂਗੇ, ਹੋਰ ਸਹੂਲਤਾਂ ਦੇਵਾਂਗੇ। ਤੇ ਉਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਦੇਖਦੇ ਹੋਏ ਜਿਹੜੀਆਂ ਸਾਡੀਆਂ ਪਿਛਲੀਆਂ ਸਰਕਾਰਾਂ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ, ਚਾਹੇ ਕੋਈ ਵੀ ਸਰਕਾਰ ਹੈ, ਉਹਨਾਂ ਦੇ ਪਿੱਛੇ ਜਿਹੜਾ ਹੈ ਝੂਠ ਵਾਅਦੇ ਕਰਨੇ ਉਹਨਾਂ ਨੇ ਸ਼ੁਰੂ ਕਰ ਦਿੱਤੇ। ਕੋਈ ਕਹਿੰਦਾ ਅਸੀਂ ਚਾਰ ਸੌ ਯੂਨਿਟ ਦੇਵਾਂਗੇ, ਕੋਈ ਕਹਿ ਰਿਹਾ ਅਸੀਂ ਤਿੰਨ ਰੁਪਏ ਯੂਨਿਟ ਦੇਵਾਂਗੇ। ਸੋ ਮੈਂ ਪੂਰੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ, ਇਸ ਵਾਰ ਕਿਸੇ ਵੀ ਝੂਠੇ ਲਾਲਚ ਦੇ ਵਿੱਚ ਨਾ ਫਸਿਓ। ਇਸ ਵਾਰ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਅਸੀਂ ਸੁਤੰਤਰਤਾ ਦਾ ਜਸ਼ਨ ਮਨਾਵਾਂਗੇ। ਤੇ ਸਾਡੇ ਮੇਰੀ ਸਾਰੇ ਪੰਜਾਬ ਤੋਂ, ਪੰਜਾਬ ਦੇ ਨੌਜਵਾਨਾਂ ਤੋਂ ਸਭ ਤੋਂ ਅਪੀਲ ਹੈ, ਆਓ ਆਪਾਂ ਆਮ ਆਦਮੀ ਦਾ ਪਾ- ਸਾਥ ਦਈਏ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ। ਧੰਨਵਾਦ।